ਲੇਟ ਹੋ ਗਏ ਵੱਢਣ 'ਚ ਜੀ। ਪਹਿਲਾਂ ਤਾਂ ਕਹਿੰਦੇ ਛੱਬੀ ਲਾਓ ਜੀ, ਹੁਣ ਛੱਬੀ ਦਾ ਤੁਹਾਨੂੰ ਪਤਾ ਲੇਟ ਹੀ ਹੋਊਗੀ ਹੂੰ।
ਅਸੀਂ ਆਪਦੀ ਫਸਲ ਵੱਢ ਕੇ ਮੰਡੀ 'ਚ ਲਿਆ ਰਹੇ ਸੀ ਤਾਂ ਸਾਰੀਆਂ ਮੰਡੀ ਦੇ ਗੇਟਾਂ ਨੂੰ ਪ੍ਰਸ਼ਾਸਨ ਨੇ ਜਿੰਦਾ ਲਾਤਾ।
ਤੇ ਇੱਥੇ ਸਾਰੇ ਗੇਟਾਂ ਨੂੰ ਜਿੰਦੇ ਲਾਤੇ ਜੀ, ਕਹਿੰਦੇ ਸੈਲਰਾਂ ਦਾ ਮਾਲ ਪੂਰਾ ਹੋ ਗਿਆ ਜੀ, ਹੁਣ ਇਹਦਾ ਆਪਦਾ ਆਪ ਹੱਲ ਕਰੋ ਕੋਈ। ਅਸੀਂ
ਉਹ ਕਹਿੰਦੇ ਵੀ ਭਾਈ ਆਪਦੀ ਫਸਲ ਕਿਤੇ ਲੈ ਜਾਓ, ਅਸੀਂ ਨਹੀਂ ਉਹ ਕਰਦੇ। ਸਾਰੇ ਗੇਟ ਬੰਦ ਪਏ ਐ ਔਰ ਨਾ ਕੋਈ ਇਹਦੀ ਤਰੀਕ ਸੀ, ਨਾ ਕਦੇ ਕੋਈ ਫਸਲ ਦੀ ਖਰੀਦ ਇਹਦਾ ਬੰਦ ਹੋਈ ਹੈ।
ਇਹ ਮੈਨੂਅਲ ਰਿਪੋਰਟਾਂ ਨਹੀਂ ਹੈਗੀਆਂ, ਸਿਸਟਮ ਜਨਰੇਟਡ ਰਿਪੋਰਟਾਂ ਨੇ। ਤੇ ਇਹਦੇ ਵਿੱਚ ਜੇ ਤੁਸੀਂ ਜ਼ੂਮ ਕਰ ਸਕੋ ਤਾਂ ਆਹ ਸਾਡਾ ਪਰਚੇਜ਼ ਦਾ ਡਾਟਾ ਹੈ। ਇਹ ਤਰੀਕ ਦੇਖ ਲਓ ਜੀ, ਜ਼ੂਮ ਕਰੋ ਤਾਂ ਦਸ ਤਰੀਕ ਦਾ।
ਹੋਇਆ ਔਰ ਪ੍ਰਸ਼ਾਸਨ ਹੈ ਜਿਹੜਾ ਉਹ ਗੁੰਡਾਗਰਦੀ ਤੇ ਉਤਰਿਆ ਹੋਇਆ। ਮਾਨਸਾ ਦੀ ਡੀਸੀ ਮੈਡਮ ਔਰ ਜੋ ਇੱਥੇ ਡਿਪਾਰਟਮੈਂਟਸ ਲੋਕ ਨੇ, ਉਹ ਕਹਿੰਦੇ ਨੇ ਜੀ ਸਾਡੇ ਕੋਲੇ ਕੋਈ ਹੱਲ ਨਹੀਂ, ਤੁਸੀਂ ਆਪਦੀਆਂ ਟਰਾਲੀਆਂ ਮੋੜ ਕੇ ਲੈ ਜਾਓ ਉਹਨਾਂ ਤੁਸੀਂ।
ਇਹ ਤਰੀਕ ਦੇ ਨਾਲ ਨੇ ਬਕਾਇਦਾ। ਆ ਸਟਾਫ ਹੈ ਸਾਡਾ, ਮੰਡੀ ਝੋਨੇ ਝੋਨੇ ਦੀ ਆਮਦ ਹੋਈ ਸਾਰਾ।
ਸਰ, ਉੱਥੇ ਗੇਟ ਬੰਦ ਨਾ- ਬੰਦ ਨੇ ਜੀ ਉੱਥੇ ਗੇਟ।
ਉਹ ਮੈਨੂੰ ਮਾਮਲਾ ਦੱਸਿਆ ਗਿਆ ਸੀ, ਮੈਂ ਉਹਨਾਂ ਨੂੰ ਪੁੱਛਿਆ ਸੀ ਡੀਐਮਓ ਸਾਹਿਬ ਨੂੰ, ਉਹ ਸਿਰਫ
ਅੰਦਰ ਗੱਲ ਕਰਕੇ ਆਏ, ਕਹਿੰਦੇ ਡੀਸੀ ਸਾਹਿਬ ਨਾਲ ਗੱਲ ਕਰੋ। ਹੁਣ ਅਸੀਂ ਡੀਸੀ ਸਾਹਿਬ ਨੂੰ ਕੀ ਜਾਣਦੇ, ਡੀਸੀ ਸਾਹਿਬ ਉਰੇ ਉਰੇ ਆਉਣ।
ਕੀ ਕਹਿੰਦੇ ਡੀਸੀ ਨੇ ਕਿਹਾ?
ਇਹ ਕਹਿੰਦੇ ਡੀਸੀ ਸਾਹਿਬ ਨੇ ਬੰਦ ਕਰਾਇਆ ਜੀ।
ਦੀ ਕਿਸੇ ਨੇ ਕੋਈ ਅਫਵਾਹ ਫੈਲਾ ਦਿੱਤੀ, ਕਿਤੇ ਵੀ ਖਰੀਦ ਬੰਦ ਨਹੀਂ ਹੋਈ। ਬੀਤੇ ਕੱਲ੍ਹ 'ਚ ਵੀ ਅਸੀਂ ਛੱਬੀ ਹਜ਼ਾਰ ਮੀਟ੍ਰਿਕ ਟਨ ਦੇ ਲਗਭਗ ਜਿਹੜੀ ਉਹ ਖਰੀਦ ਕੀਤੀ ਹੈ।
ਤਾਂ ਇਹ ਹੈ ਜੀ, ਅਸੀਂ ਝੋਨਾ ਲੈ ਕੇ ਆਏ ਸੀ ਹੁਣ ਪਿੰਡੋਂ ਤੇ ਇੱਥੇ ਸਾਰੇ ਗੇਟਾਂ ਨੂੰ ਜਿੰਦੇ ਲਾਤੇ ਜੀ, ਕਹਿੰਦੇ ਸੈਲਰਾਂ ਦਾ ਮਾਲ ਪੂਰਾ ਹੋ ਗਿਆ ਜੀ, ਹੁਣ ਇਹਦਾ ਆਪਦਾ ਆਪ ਹੱਲ ਕਰੋ ਕੋਈ। ਅਸੀਂ ਇਕੱਠ ਖੜਿਆ, ਜ਼ਿਮੀਂਦਾਰ ਖੜੇ ਨੇ ਸੜਕਾਂ ਤੇ, ਵੀਹ ਪੰਜਾਹ ਟਰੈਕਟਰ ਖੜੇ ਨੇ ਜੀ। ਹੁਣ ਇਹਦਾ ਗਵਰਨਮੈਂਟ ਕੋਈ ਹੱਲ ਕਰੇ ਸਾਡਾ ਆ ਕੇ।
ਕੀ ਕਹਿੰਦੇ, ਲੇਟ ਹੋ ਗਏ ਤੁਸੀਂ?
ਹਾਂ, ਲੇਟ ਹੋ ਗਏ ਵੱਢਣ ਚ ਜੀ। ਪਹਿਲਾਂ ਤਾਂ ਕਹਿੰਦੇ ਛੱਬੀ ਲਾਓ ਜੀ, ਹੁਣ ਛੱਬੀ ਦਾ ਤੁਹਾਨੂੰ ਪਤਾ ਲੇਟ ਹੀ ਹੋਊਗੀ ਹੂੰ।
ਕੀ ਮੰਗ ਕਰਦੇ ਹੋ?
ਮੰਗ ਬਸ ਸਾਡੀ ਤੋਲਣ ਜੀ, ਅੰਦਰ ਲਾਹੁਣ ਜੀ ਆੜਤੀਆਂ ਕੋਲੇ।
ਹੂੰ। ਅੱਛਾ, ਸਮਾਂ ਪਤਾ ਨਹੀਂ ਸੀ ਤੁਹਾਨੂੰ ਵੀ ਇੰਨਾ ਸਮਾਂ ਨਿਰਧਾਰਤ ਕੀਤਾ ਸੀ ਕੁਝ?
ਨਹੀਂ, ਨਿਰਧਾਰਤ ਸਮਾਂ ਕਾਹਦਾ ਹੁੰਦਾ ਜੀ ਫਸਲ ਦਾ? ਨਾ ਕੋਈ ਦਿੱਤਾ ਨਹੀਂ ਜੀ, ਲਾਉਣ ਦਾ ਜ਼ਰੂਰ ਤਾਂ ਨਿਰਧਾਰਤ ਹੈ ਜੀ।
ਅੱਛਾ।
ਹਾਂ।
ਇਹ ਲਿਆ ਸਕਦੇ ਸੀ, ਉਹੀ ਰੋਕ ਲਿਆ?
ਹਾਂ, ਉਹੀ ਰੋਕ ਲਿਆ ਜੀ, ਆਈ ਜਾਂਦੀਆਂ ਜੀ ਟਰਾਲੀਆਂ।
ਅੱਛਾ, ਕਹਿੰਦੇ ਕੀ ਨੇ?
ਕਹਿੰਦੇ ਸਾਡਾ ਮਾਲ ਪੂਰਾ ਹੋ ਗਿਆ ਜੀ।
ਅੱਛਾ, ਮਾਲ
ਹਾਂਜੀ।
ਮਸਲਾ ਬਾਈ ਜੀ ਇਹ ਹੈ ਕਿ ਸਾਰੇ ਅਸੀਂ ਕਿਸਾਨ ਆਪਦੇ ਖੜੇ ਆ, ਅਸੀਂ ਆਪਦੀ ਫਸਲ ਵੱਢ ਕੇ ਮੰਡੀ 'ਚ ਲਿਆ ਰਹੇ ਸੀ ਤਾਂ ਸਾਰੀਆਂ ਮੰਡੀ ਦੇ ਗੇਟਾਂ ਨੂੰ ਪ੍ਰਸ਼ਾਸਨ ਨੇ ਜਿੰਦਾ ਲਾਤਾ ਔਰ ਸਾਡੀ ਐਂਟਰੀ ਸਾਡੇ ਟਰੈਕਟਰਾਂ ਦੀ, ਸਾਡੀ ਫਸਲ ਦੀ ਬੰਦ ਕਰਤੀ। ਉਹ ਕਹਿੰਦੇ ਵੀ ਭਾਈ ਆਪਦੀ ਫਸਲ ਕਿਤੇ ਲੈ ਜਾਓ, ਅਸੀਂ ਨਹੀਂ ਉਹ ਕਰਦੇ। ਸਾਰੇ ਗੇਟ ਬੰਦ ਪਏ ਐ ਔਰ ਨਾ ਕੋਈ ਇਹਦੀ ਤਰੀਕ ਸੀ, ਨਾ ਕਦੇ ਕੋਈ ਫਸਲ ਦੀ ਖਰੀਦ ਇਹਦਾ ਬੰਦ ਹੋਈ ਹੈ, ਜੋ ਮਾਨਸਾ ਪ੍ਰਸ਼ਾਸਨ ਨੇ ਹਾਲ ਕੀਤਾ ਹੈ। ਹੁਣ ਜਿਹੜੀ ਫਸਲ ਜਿਹੜੇ ਸਮੇਂ ਆਊਗੀ ਉਸੇ ਮੌਕੇ ਵ- ਮੰਡੀ 'ਚ ਵੱਢ ਕੇ ਲੈ ਕੇ ਆਵਾਂਗੇ। ਔਰ ਗੇਟਾਂ ਨੂੰ ਜਿੰਦਾ ਲਾਇਆ ਹੋਇਆ ਔਰ ਪ੍ਰਸ਼ਾਸਨ ਹੈ ਜਿਹੜਾ ਉਹ ਗੁੰਡਾਗਰਦੀ ਤੇ ਉਤਰਿਆ ਹੋਇਆ। ਮਾਨਸਾ ਦੀ ਡੀਸੀ ਮੈਡਮ ਔਰ ਜੋ ਇੱਥੇ ਡਿਪਾਰਟਮੈਂਟਸ ਲੋਕ ਨੇ, ਉਹ ਕਹਿੰਦੇ ਨੇ ਜੀ ਸਾਡੇ ਕੋਲੇ ਕੋਈ ਹੱਲ ਨਹੀਂ, ਤੁਸੀਂ ਆਪਦੀਆਂ ਟਰਾਲੀਆਂ ਮੋੜ ਕੇ ਲੈ ਜਾਓ। ਹੁਣ ਤੁਸੀਂ ਦੇਖੋ, ਆ ਸਾਰੀਆਂ ਫਸਲਾਂ ਸਾਡੀਆਂ ਅਸੀਂ ਮੰਡੀ 'ਚ ਲੈ ਕੇ ਆਉਣੀਆਂ, ਅੱਧੀ ਫਸਲ ਸਾਡੀ ਅੰਦਰ ਪਈ ਹੈ ਤੇ ਇੱਕਦਮ ਦੁਪਹਿਰੇ ਹੁਣ ਅਚਾਨਕ ਇਹਨਾਂ ਨੇ ਜਿਹੜਾ ਹੈਗਾ ਹੈਗਾ ਤੇ ਆਪਦਾ ਗੇਟ ਬੰਦ ਕਰਤਾ। ਔਰ ਸਾਰੇ ਨਾਲ ਇੱਥੇ ਜਿਹੜੇ ਖੜੇ ਐ ਔਰ ਸਾਰੇ ਐਸੇ ਮੰਡੀ ਦੇ ਵਿੱਚ ਪਿਛਲੇ ਪੱਚੀ ਪੱਚੀ ਤੀਹ ਤੀਹ ਸਾਲ ਤੋਂ ਫਸਲ ਵੇਚਣ ਵਾਲੇ ਕਿਸਾਨ ਹੈ, ਕੋਈ ਬਾਹਰੋਂ ਨਹੀਂ ਲੈ ਕੇ ਆਇਆ, ਸਾਡੀ ਆਪ ਦੀ ਫਸਲ ਹੈ ਔਰ ਇਹ ਪ੍ਰਸ਼ਾਸਨ ਹੈ ਜਿਹੜਾ ਇੱਥੇ ਧੱਕਾ ਕਰ।
ਹਰਦੀਪ ਭਾਈ।
ਹਰਦੀਪ ਜੀ, ਕੀ ਮਸਲਾ ਹੋ ਤੁਹਾਡਾ ਇੱਥੇ?
ਅਸੀਂ ਤਾਂ ਇਹ ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ ਜੀ ਦਾਣਾ ਮੰਡੀ ਨੂੰ ਜਿੰਦਾ ਲੱਗਿਆ, ਕਿਤੇ ਅੱਜ ਤੱਕ ਤਾਂ ਦੇਖਿਆ ਨਹੀਂ। ਸਾਡੀਆਂ ਟਰਾਲੀਆਂ ਖੜੀਆਂ ਗੀਆਂ, ਅਸੀਂ ਤਾਂ ਨਹੀਂ ਕਹਿੰਦੇ ਪੰਜ ਮਿੰਟ ਹੱਲ ਕਰਨੇ, ਅਸੀਂ ਤਾਂ ਜਿੰਦੇ ਤੋੜਾਂਗੇ। ਸਾਡੇ ਕੋਲ ਹੋਰ ਤਾਂ ਕੋਈ ਹੱਲ ਨਹੀਂ।
ਜਾਂ ਰੋਡ ਜਾਮ ਕਰ।
ਜਾਂ ਅਸੀਂ ਰੋਡ ਜਾਮ ਕਰਾਂਗੇ ਪੰਦਰਾਂ ਮਿੰਟਾਂ ਨੂੰ। ਸਾਡੀ ਤਾਂ ਹਜੇ ਖੇਤ ਪਈ ਹੈ, ਸਾਡੇ ਇੱਥੋਂ ਦੇ ਅਸੀਂ ਇਸੇ ਮੰਡੀ ਦੇ ਆ ਜੀ। ਅੰਦਰ ਗੱਲ ਕਰਕੇ ਆਏ, ਕਹਿੰਦੇ ਡੀਸੀ ਸਾਹਿਬ ਨਾਲ ਗੱਲ ਕਰੋ। ਹੁਣ ਅਸੀਂ ਡੀਸੀ ਸਾਹਿਬ ਨੂੰ ਕੀ ਜਾਣਦੇ, ਡੀਸੀ ਸਾਹਿਬ ਉਰੇ ਉਰੇ ਆਉਣ।
ਕੀ ਕਹਿੰਦੇ ਡੀਸੀ ਨੇ ਕਿਹਾ?
ਇਹ ਕਹਿੰਦਾ ਡੀਸੀ ਸਾਹਿਬ ਨੇ ਬੰਦ ਕਰਾਇਆ ਜੀ।
ਅੱਛਾ, ਕਾਰਨ ਕੀ ਹੈ ਬੰਦ ਕਰਨ ਦਾ?
ਕਾਰਨ ਜੇ ਕਿ ਝੋਨਾ ਨਾ ਲੈ ਕੇ ਆਓ ਮੰਡੀ 'ਚ, ਦੱਸੋ ਅਸੀਂ ਕਿੱਥੇ ਲੈ ਜਾਈਏ ਇਹਨੂੰ?
ਕਿਉਂ ਨਾ ਲੈ ਕੇ ਆਓ ਝੋਨਾ?
ਕੀ ਪਤਾ ਜੀ, ਹੁਣ ਸਾਨੂੰ ਕੀ ਪਤਾ, ਆ ਕੇ ਦੱਸਣਾ ਜੀ।
ਉਸੇ 'ਚ ਹੀ ਜਾਓ।
ਜਿਹੜੀ ਮੰਡੀ ਤੁਹਾਨੂੰ ਲੱਗਦੀ ਹੈ। ਹੁਣ ਅਸੀਂ ਸਾਡਾ ਰਮਦਿੱਤੇ ਵਾਲਾ ਦਾ ਪਿੰਡ ਹੈ ਜੀ, ਹੁਣ ਇੱਥੋਂ ਦੀ ਅਸੀਂ ਕਿੱਥੇ ਲੈ ਜਾਈਏ ਹੋਰ?
ਮਾਨਸਾ ਮੰਡੀ ਦੀ ਗੱਲ ਕਰ ਰਹੇ ਹੋ ਨਾ ਤੁਸੀਂ, ਮੇਨ ਮੰਡੀ ਦੀ। ਮਾਨਸਾ ਮੰਡੀ 'ਚ ਜਾਂ ਜ਼ਿਲ੍ਹੇ 'ਚ ਕਿਤੇ ਵੀ ਕੋਈ ਖਰੀਦ ਜਿਹੜੀ ਬੰਦ ਨਹੀਂ ਹੋਈ ਤੇ ਇਹ ਇਸ ਸੰਬੰਧੀ ਕਿਸੇ ਨੇ ਕੋਈ ਅਫਵਾਹ ਫੈਲਾ ਦਿੱਤੀ, ਕਿਤੇ ਵੀ ਖਰੀਦ ਬੰਦ ਨਹੀਂ ਹੋਈ। ਬੀਤੇ ਕੱਲ੍ਹ 'ਚ ਵੀ ਅਸੀਂ ਛੱਬੀ ਹਜ਼ਾਰ ਮੀਟ੍ਰਿਕ ਟਨ ਦੇ ਲਗਭਗ ਜਿਹੜੀ ਉਹ ਖਰੀਦ ਕੀਤੀ ਹੈ। ਛੇ ਲੱਖ ਇਕਾਨਵੇਂ ਹਜ਼ਾਰ ਮੀਟ੍ਰਿਕ ਟਨ ਜਿਹੜਾ ਝੋਨਾ ਉਹ ਖਰੀਦਿਆ ਜਾ ਚੁੱਕਾ। ਡੇਲੀ ਅਸੀਂ ਪੱਚੀ ਤੀਹ ਹਜ਼ਾਰ ਮੀਟ੍ਰਿਕ ਟਨ ਦੇ ਨੇੜੇ ਤੇੜੇ ਅਸੀਂ ਝੋਨਾ ਜਿਹੜੇ ਰੋਜ਼ ਖਰੀਦ ਰਹੇ ਹਾਂ। ਇੱਕ ਸੌ ਤੇ ਬਿਆਲੀ ਮੰਡੀਆਂ ਜਿਹੜੀਆਂ ਉਹ ਜ਼ਿਲ੍ਹੇ ਦੇ ਵਿੱਚ ਬਣਾਈਆਂ ਗਈਆਂ ਸੀ ਇਸ ਪਰਪਸ ਲਈ, ਸਾਰਿਆਂ 'ਚ ਹੀ ਨਿਰਵਿਘਨ ਜਿਹੜੀ ਆ ਉਹ ਖਰੀਦ ਕੀਤੀ ਜਾ ਰਹੀ ਹੈ। ਇਹ ਡਾਟਾ ਜਿਹੜਾ ਨਾ ਆਨਲਾਈਨ ਪੋਰਟਲਾਂ ਦੇ ਉੱਤੇ ਚੜ੍ਹਦਾ ਹੈ। ਸਿਰਫ ਰਿਕਾਰਡ ਪਰਪਸ ਲਈ ਤੁਹਾਨੂੰ ਮੈਂ ਦਿਖਾ ਰਿਹਾ, ਇਹ ਮਤਲਬ ਇਹ ਮੈਨੂਅਲ ਰਿਪੋਰਟਾਂ ਨਹੀਂ ਹੈਗੀਆਂ, ਸਿਸਟਮ ਜਨਰੇਟਡ ਰਿਪੋਰਟਾਂ ਨੇ। ਤੇ ਇਹਦੇ ਵਿੱਚ ਜੇ ਤੁਸੀਂ ਜ਼ੂਮ ਕਰ ਸਕੋ ਤਾਂ ਆਹ ਸਾਡਾ ਪਰਚੇਜ਼ ਦਾ ਡਾਟਾ ਹੈ। ਇਹਦੇ ਤਰੀਕ ਦੇਖ ਲਓ ਜੀ, ਜ਼ੂਮ ਕਰੋ ਤਾਂ ਦਸ ਤਰੀਕ ਦਾ। ਇਹਦੇ ਵਿੱਚ ਬਕਾਇਦਾ ਸਾਡਾ ਆ ਰਿਹਾ ਛੱਬੀ ਹਜ਼ਾਰ ਛੇ ਸੌ ਤੇ ਅਹ, ਆਪਣਾ ਨੌ ਸੌ ਬਵੰਜਾ, ਸਤਾਈ ਹਜ਼ਾਰ ਮੀਟ੍ਰਿਕ ਟਨ ਅਸੀਂ ਕੱਲ ਖਰੀਦ ਕੀਤੀ ਹੈ। ਤਰੀਕ ਵੀ ਹੈ ਕੱਲ ਤਰੀਕ ਵਾਈਜ਼, ਠੀਕ ਹੈ। ਤੇ ਇਹਦੇ ਵਿੱਚ ਆਹ ਕਿਸਾਨਾਂ ਦੀ ਫੋਟੋਆਂ ਨੇ, ਜਿਹੜੀ ਅਸੀਂ ਫੋਟੋਆਂ ਵੀ ਮੰਗਾ ਰਹੇ ਹਾਂ ਖਰੀਦ ਹੁੰਦੀਆਂ ਦੀਆਂ ਅਲੱਗ-ਅਲੱਗ ਮੰਡੀਆਂ ਦੀਆਂ, ਇਹ ਇਹ ਤਰੀਕ ਦੇ ਨਾਲ ਨੇ ਬਕਾਇਦਾ।
ਆ ਸਟਾਫ ਹੈ ਸਾਡਾ, ਮੰਡੀ ਝੋਨੇ ਝੋਨੇ ਦੀ ਆਮਦ ਹੋਈ ਹੈ, ਸਾਰਾ ਕੁਝ।
ਸਰ, ਉੱਥੇ ਗੇਟ ਬੰਦ ਨਾ ਬੰਦ ਨੇ ਜੀ ਉੱਥੇ ਗੇਟ ਮੰਡੀ ਦੇ।
ਉਹ ਮੈਨੂੰ ਮਾਮਲਾ ਦੱਸਿਆ ਗਿਆ ਸੀ, ਮੈਂ ਉਹਨਾਂ ਨੂੰ ਪੁੱਛਿਆ ਸੀ ਡੀਐਮਓ ਸਾਹਿਬ ਨੂੰ। ਉਹ ਸਿਰਫ ਇੱਕ ਉੱਥੇ ਮੰਡੀ 'ਚ ਜਿਹਨੂੰ ਕਹਿੰਦੇ ਆ ਆਮਦ ਜ਼ਿਆਦਾ ਹੋ ਗਈ ਸੀ, ਉਹਦੇ ਕਰਕੇ ਟਰੱਕਾਂ ਦੀ ਮੂਵਮੈਂਟ ਐਗਜ਼ਿਟ ਪਹਿਲਾਂ ਕਰਨ ਲਈ, ਭਰਨ ਵਾਸਤੇ ਉਹ ਟਰੱਕ ਜਗ੍ਹਾ ਉਹਨਾਂ ਨੂੰ ਦੇਣ ਲਈ ਉਹਨਾਂ ਨੇ ਅੱਧੇ ਕੁ ਘੰਟੇ ਲਈ ਟਰੱਕ ਰੋਕੇ ਸੀ। ਇਦਾਂ ਦਾ ਕੋਈ ਮਸਲਾ ਨਹੀਂ ਹੈ ਵੀ ਮੰਡੀ ਦੇ ਵਿੱਚ ਆਮਦ ਬੰਦ ਕੀਤੀ, ਕਿ ਇਦਾਂ ਦਾ ਕੋਈ ਮਾਮਲਾ ਨਹੀਂ।
ਹਾਲਾਂਕਿ ਕਿਸਾਨ ਜਿਹੜੇ ਸੀ ਉਹ ਡੀਐਮ ਕੋਲ ਵੀ ਗਏ ਸੀ, ਉਹਨਾਂ ਨੇ ਰਿਪਲਾਈ ਦਿੱਤਾ ਵੀ ਖਰੀਦ ਬੰਦ ਹੋਈ ਹੈ।
ਨਹੀਂ, ਖਰੀਦ ਕੋਈ ਬੰਦ ਨਹੀਂ ਹੋਈ ਜੀ। ਜਿਹੜਾ ਖਰੀਦ ਹੈ ਉਹ ਡੀਐਮਓ ਵੱਲੋਂ ਨਹੀਂ ਕੀਤੀ ਜਾਂਦੀ। ਖਰੀਦ ਦਾ ਜਿਹੜਾ ਡੀਐਮਓ ਦਾ ਰੋਲ ਹੁੰਦਾ ਮੰਡੀਆਂ ਦੇ ਪ੍ਰਬੰਧਨ ਤੱਕ ਹੁੰਦਾ। ਜਿਹੜੀ ਖਰੀਦ ਆ ਉਹ ਏਜੰਸੀਆਂ ਵੱਲੋਂ ਬੰਦ ਹੁੰਦੀ ਹੈ, ਸਰਕਾਰ ਪੱਧਰ ਤੇ ਫੈਸਲਾ ਹੁੰਦਾ ਖਰੀਦ ਕਦੋਂ ਬੰਦ ਕੀਤੀ ਜਾਣੀ, ਜਦੋਂ ਕੋਈ ਅਫੀਸ਼ੀਅਲ ਉਹਦੀ ਡੇਟ ਆਏਗੀ।
ਫਿਲਹਾਲ ਹਲੇ ਖਰੀਦ ਚੱਲ ਰਹੀ ਹੈ ਸਾਰੀਆਂ ਏਜੰਸੀਆਂ ਦੀ ਜੀ?
ਖਰੀਦ ਚੱਲ ਰਹੀ ਹੈ ਜੀ, ਨਿਰਵਿਘਨ ਚੱਲ ਰਹੀ ਹੈ। ਮੈਂ ਤੁਹਾਨੂੰ ਸਾਰੀ ਏਜੰਸੀਆਂ ਦੀ ਚੱਲ ਰਹੀ ਹੈ, ਸਿਰਫ ਇੱਕ ਐਡਜਸਟਮੈਂਟ ਅਸੀਂ ਆਪਸ 'ਚ ਕਰਨੀ ਹੁੰਦੀ। ਜਿੱਦਾਂ ਤੁਸੀਂ ਇੱਕ ਮੰਡੀ ਦਾ ਸੁਣ ਰਹੇ ਸੀ, ਸਾਡੇ ਐਗਰੀਮੈਂਟ ਹੋਏ ਹੁੰਦੇ ਨੇ ਮਿਲਰਸ ਦੇ ਨਾਲ, ਅਸੀਂ ਉਹਨਾਂ ਨੂੰ ਪ੍ਰੋਪੋਰਸ਼ਨੇਟਲੀ ਸ਼ੇਅਰ ਦੇਣਾ ਹੁੰਦਾ।
ਠੀਕ ਹੈ। ਹੂੰ।
ਉਸ ਰੈਫਰੈਂਸ 'ਚ ਅਸੀਂ ਕਿਸੇ ਇੱਕ ਏਜੰਸੀ ਦੀ ਖਰੀਦ ਜਿਹਦੀ ਜ਼ਿਆਦਾ ਹੋ ਗਈ ਉਹਨੂੰ ਰੋਕਦੇ ਹਾਂ। ਹਾਂ, ਇਹ ਹੋ ਸਕਦਾ ਵੀ ਕਿਸੇ ਐਸ ਰੈਫਰੈਂਸ 'ਚ ਕਿਸੇ ਨੇ ਅਫਵਾਹ ਫੈਲਾਤੀ ਹੋਵੇ, ਉਹ ਸਾਡੀ ਇੰਟਰਨਲ ਐਡਜਸਟਮੈਂਟ ਹੁੰਦੀ, ਕਿਸਾਨ ਨੂੰ ਉਹਨਾਂ ਕੋਈ ਫਰਕ ਨਹੀਂ ਪੈਂਦਾ। ਕੋਈ ਏਜੰਸੀ ਖਰੀਦ ਕਰੇ, ਕੋਈ ਨਾ ਕੋਈ ਏਜੰਸੀ ਖਰੀਦ ਉਹਦੀ ਕਰ ਲੇਗੀ, ਉਹ ਸਾਡੀ ਸਿਰਫ ਪਰਸੈਂਟੇਜ ਘੱਟ ਵੱਧ ਹੁੰਦੀ ਹੈ, ਉਹਨੂੰ ਸੈੱਟ ਕਰਦੇ ਹਾਂ ਅਸੀਂ।